ਤੁਹਾ ਮਾਵਤੀ ਬੱਸ ਉਹ ਬਜ਼ਾਰ ਵੱਲੋਂ ਤੂੰ ਨਹੀਂ ਆਉਂਦੀ ਸੀ ਵੀਰੇ ਤੂੰ ਹੀ ਆਉਂਦੀ ਆਉਂਦੀ ਦੇ ਮਗਰੋਂ ਬੱਸ ਦੋਨੋਂ ਹੱਥ ਮੇਰੇਆਂ ਵਾਲੀਆਂ ਨੂੰ ਪਾਲੇ ਮੈਂ ਚੁੱਚੂ ਬੋਲਣ ਲੱਗੀ ਵਾਲੀਆਂ ਲੈ ਕੇ ਹੋਏ ਵਾਲੀਆਂ ਲੈ ਕੇ ਗਲੀ 'ਚ ਕੋਈ ਨਹੀਂ ਸੀ ਜੀ ਵੀ ਬੱਸ ਫੇਰੇ ਨੇ ਉਹ ਥੋੜੀ ਜੀ ਗਾਂ ਜਾ ਕੇ ਉਹ ਮੋਟਰਸਾਈਕਲ ਤੇ ਚੜ ਗਿਆ ਮੁੰਡਾ ਕਿੰਨੇ ਆਣੇ ਸੀ ਮਤ ਜੀ ਦੋ ਜਾਣੇ ਸੀ ਕਿੰਨੀਆਂ ਵਾਲੀਆਂ ਪੱਟ ਕੇ ਲੈ ਗਏ ਕਿਹੜੇ ਦੋ ਇੱਕ ਦੋਵਾਂ ਨੂੰ ਹੱਥ ਪਾਇਆ ਸੀ ਇੱਕ ਪੱਟੀ ਇੱਕ ਬਚ ਗਈ ਤੇ ਕਿੰਨੇ ਟੰਕੇ ਲੱਗੇ ਹੁੰਦੇ ਚਾਰ ਟੰਕੇ ਲੱਗੇ ਕਾਰਵਾਈ ਕਰ ਕੀਤੀ ਜਾਵੇ ਬਸ ਉਹਨਾਂ ਦੇ ਖਿਲਾਫ ਲੱਭੇ ਜਾਣ ਬੰਦੇ ਮੇਰਾ ਨਾਮ ਰਾਜੀਵ ਸ਼ੋਰੀ ਹੈ ਜੀ ਇਹ 10 ਸਾਲ ਬਦਸਮਤ ਘਟਨਾ ਹੈਗੀ ਹੈ ਤੇ ਜਦੋਂ ਮੈਂ ਨਾਸ਼ਤਾ ਕਰਨ ਲੱਗਾ ਕੋਦੋਂ ਵੀ ਸੋਸ਼ ਰਵੇ ਦੀ ਆਵਾਜ਼ ਸੁਣੀ ਨਾ ਬਾਹਰ ਕੇ ਦੇਖਿਆ ਤਾਂ ਮਾਤਾ ਜੀ ਖੂਨ ਨਾਲ ਲੱਫਤ ਹੋਏ ਹੋਏ ਬੈਸੀ ਤੇ ਇਹ ਮਤਲਬ ਚੁਚੀਕਾਰੇ ਵੀ ਮੇਰੀ ਬਾਲੀ ਕੋਗੇ ਲਗੇ ਤੇ ਅਸੀਂ ਦੇਖਿਆ ਤਾਂ ਨਹੀਂ ਉਹਨਾਂ ਨੂੰ ਭਾਈ ਦਿਨ ਹੋਣਾ ਤੇ ਉਹ ਬਸੋ ਕੁਝ ਸਿਕੰਟਾਂ ਦੇ ਵਿੱਚ ਹੀ ਮਤਲਬ ਉਹ ਆਪ ਦਾ ਕੰਮ ਕੀਤਾ ਉਹਨਾਂ ਨੇ ਪੱਤ ਗਏ ਔਰ ਇਹ ਕਲੇਮ ਵਾਲੇ ਦੀ ਗੱਲ ਹੈ ਸ਼ੋਰੀ ਪ੍ਰਧਾਨ ਜੀ ਦੇ ਘਰ ਕੋਲੇ ਮੈਂ ਉਹਨਾਂ ਦਾ ਬ੍ਰਦਰਿੰਗ ਹੈ ਹਨ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹ ਜਿਹੜੇ ਦੋਸ਼ੀ ਨੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਦੇ ਵੀ ਜਿਹੜੀ ਦਹਿਸ਼ਤ ਹੈ ਉਹ ਘਟੋ ਰਹੇ ਫੁਟੇਜ ਹੈਗੀ ਹੈ ਜੀ ਹਾਂਜੀ ਦੋ ਜਣੇ ਸੀਗੇ ਪ੍ਰਸ਼ਾਸਨ ਤੋਂ ਬਸੇ ਹੀ ਮੰਗ ਹੈ ਵੀ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਔਰ ਤਾਂ ਕਿ ਦੋਸ਼ੀਆਂ ਨੂੰ ਖਿਲਾਫ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ ਮੈਂ ਐਸ ਜਗਨ ਸਿੰਘ ਥਾਣਾ ਸਿਟੀ ਬਰਨਾਲਾ ਵਿਖੇ ਲੱਗਾ ਹੋਇਆ ਹਾਂ ਅੱਜ ਇੱਕ ਡਾਕਟਰੀ ਰੁਕਾ ਸੋਮਾਵਤੀ ਪਤਨੀ ਗਰਧਾਰੀ ਰਾਜ ਵਾਸੀ ਕਿਲਾ ਮਹਿਲਾ ਬਰਨਾਲਾ ਦੇ ਸਿਵਲ ਹਸਪਤਾਲ ਬਰਨਾਲਾ ਦਾਖਲ ਹੋ ਸੰਬੰਧੀ ਮਸੂਲ ਹੋਇਆ ਅੱਜ ਸਵੇਰੇ ਵਕਤ ਸਵਾ 10 ਤੋਂ 10:30 ਦੇ ਵਿਚਕਾਰ ਜਿਹੜੀ ਮਾਤਾ ਜੀ ਨੇ ਇਹ ਕਿਲਾ ਮਹਿਲਾ ਬਰਨਾਲਾ ਵਿਖੇ ਗਲੀ 'ਚ ਤੁਰੇ ਜਾਂਦੇ ਸੀ ਇੱਕ ਪਲਟੀਨਾ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਤੇ ਮਾਤਾ ਦੀ ਇੱਕ ਬਾਲੀ ਖੋ ਕੇ ਭੱਜ ਗਈ। ਇਸ ਸੰਬੰਧੀ ਸਾਡੀ ਆਪਦੀ ਥਾਣੇ ਦੀ ਟੀਮ ਸਾਡੀਆਂ ਟੈਕਨੀਕਲ ਟੀਮਾਂ ਸਾਡੀ ਸੀਆਈਏ ਦੀ ਟੀਮ ਸਾਰੀਆਂ ਸਾਡਾ ਪੀਸੀਆਰ ਸਾਰੀਆਂ ਇਸ ਮਾਮਲੇ ਨੂੰ ਟ੍ਰੇਸ ਕਰਨ ਵਿੱਚ ਲੱਗੀਆਂ ਹਨ। ਜਲਦੀ ਹੀ ਮੁਰਜਵੰਗ ਟ੍ਰੇਸ ਕਰਕੇ ਸਲਾਖਾਂ ਪੈਸੇ ਭੇਜਿਆ ਜਾਵੇਗਾ। i don't